ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Rk johal punjabi virsa ਤੇ। ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੀ ਤੇ emotional ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਤਿੰਨ ਭੈਣਾਂ ਤੇ ਇੱਕ ਭਰਾ ਦੀ ਕਹਾਣੀ ਆ। ਇੱਕ ਭੈਣ ਗਰੀਬ ਹੁੰਦੀ ਆ, ਸਾਰੇ ਮਿਲ ਕੇ ਉਸ ਦਾ ਸਾਥ ਦਿੰਦੇ ਹਨ। ਇਸ ਕਹਾਣੀ ਵਿੱਚ ਇਹ ਦੱਸਿਆ ਗਿਆ ਹੈ ਕਿ ਜੇ ਅਸੀਂ ਵਿਆਹ ਤੋਂ ਪਹਿਲਾਂ ਬਚਪਨ ਵਿੱਚ ਇਕੱਠੇ ਰਹਿੰਦੇ ਹਾਂ ਤਾਂ ਸਾਨੂੰ ਵਿਆਹ ਤੋਂ ਬਾਅਦ ਵੀ ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਇਹ ਕਹਾਣੀ ਮੀਤ ਅੰਮ੍ਰਿਤਸਰ ਦੀ ਕਲਮ ਤੋਂ ਲਿਖੀ ਹੋਈ ਕਹਾਣੀ ਹੈ ਜੀ। ਬਹੁਤ ਹੀ ਸੋਹਣੀ ਕਹਾਣੀ ਆ, ਅਖੀਰ ਤੱਕ ਜ਼ਰੂਰ ਸੁਣਨਾ ਜੀ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ ਇੱਕ ਕਿਸਾਨ ਪਰਿਵਾਰ, ਜਿਸ ਵਿੱਚ ਤਿੰਨ ਭੈਣਾਂ ਅਤੇ ਉਹਨਾਂ ਦਾ ਇਕਲੌਤਾ ਭਰਾ ਗੁਰਬਾਜ ਸਿੰਘ ਸੀ। ਗੁਰਬਾਜ ਇੱਕ ਮਿਹਨਤੀ ਕਿਸਾਨ ਸੀ, ਜੋ ਆਪਣੇ ਖੇਤਾਂ ਵਿੱਚ ਦਿਨ ਰਾਤ ਮਿਹਨਤ ਕਰਕੇ ਆਪਣੇ ਪਰਿਵਾਰ ਨੂੰ ਸੰਭਾਲਦਾ ਸੀ। ਉਸ ਦੀਆਂ ਭੈਣਾਂ ਵਿੱਚੋਂ ਦੋ, ਰਾਣੀ ਅਤੇ ਬੱਬੀ ਦਾ ਵਿਆਹ ਚੰਗੇ ਅਤੇ ਸੁਖੀ ਘਰਾਂ ਵਿੱਚ ਹੋਇਆ ਸੀ। ਰਾਣੀ ਦਾ ਘਰ ਵਾਲਾ ਇੱਕ ਵੱਡੇ ਸ਼ਹਿਰ ਵਿੱਚ ਬੈਂਕ ਵਿੱਚ ਨੌਕਰੀ ਕਰਦਾ ਸੀ ਅਤੇ ਬੱਬੀ ਦਾ ਘਰ ਵਾਲਾ ਆਪਣੇ ਕਾਰੋਬਾਰ ਵਿੱਚ ਕਾਫੀ ਕਮਾਈ ਕਰ ਰਿਹਾ ਸੀ। ਉਹ ਦੋਵੇਂ ਭੈਣਾਂ ਅਕਸਰ ਆਪਣੇ ਭਰਾ ਨੂੰ ਮਹਿੰਗੇ ਤੋਹਫ਼ੇ ਭੇਜਦੀਆਂ ਰਹਿੰਦੀਆਂ ਸਨ, ਪਰ ਤੀਜੀ ਭੈਣ ਇੰਦਰ ਦੀ ਕਿਸਮਤ ਨੇ ਉਸ ਨੂੰ ਬਹੁਤ ਰੁਲਾਇਆ ਸੀ। ਉਸ ਦਾ ਵਿਆਹ ਇੱਕ ਗਰੀਬ ਪਰਿਵਾਰ ਵਿੱਚ ਹੋਇਆ ਸੀ ਅਤੇ ਵਿਆਹ ਤੋਂ ਕੁਝ ਸਾਲਾਂ ਬਾਅਦ ਹੀ ਉਸ ਦਾ ਘਰ ਵਾਲਾ ਇੱਕ ਹਾਦਸੇ ਵਿੱਚ ਚਲਾ ਗਿਆ ਸੀ। ਉਹ ਤਾਂ ਜਿਵੇਂ ਇੱਕ ਝੜੀ ਵਿੱਚ ਟੁੱਟੇ ਰੁੱਖ ਵਾਂਗ ਖੜ੍ਹੀ ਰਹਿ ਗਈ ਸੀ, ਇੱਕ ਪੁੱਤਰ ਅਤੇ ਇੱਕ ਧੀ ਨੂੰ ਪਾਲਦੀ ਹੋਈ। ਇੰਦਰ ਆਪਣੇ ਘਰ ਦਾ ਗੁਜ਼ਾਰਾ ਕਰਨ ਲਈ ਸਿਲਾਈ ਮਸ਼ੀਨ ਨਾਲ ਸੂਟ ਸਿਉਂਦੀ ਤੇ ਕਮਾਈ ਕਰਦੀ ਸੀ। ਉਸ ਦਾ ਪੁੱਤਰ ਹਰਪ੍ਰੀਤ ਇੱਕ ਛੋਟੀ ਜਿਹੀ ਮੋਬਾਈਲਾਂ ਦੀ ਦੁਕਾਨ 'ਤੇ ਨੌਕਰੀ ਕਰਦਾ ਸੀ, ਜਿੱਥੇ ਉਸ ਨੂੰ ਮਹੀਨੇ ਦੇ ਅੰਤ ਵਿੱਚ ਬਸ 6-7 ਹਜ਼ਾਰ ਰੁਪਏ ਮਿਲ ਜਾਂਦੇ ਸਨ। ਧੀ ਸਿਮਰਨ ਅਜੇ ਸਕੂਲ ਵਿੱਚ ਪੜ੍ਹਦੀ ਸੀ ਅਤੇ ਘਰ ਵਿੱਚ ਮਾਂ ਨੂੰ ਮਦਦ ਕਰਦੀ ਰਹਿੰਦੀ ਸੀ। ਇੰਦਰ ਦੇ ਘਰ ਵਿੱਚ ਅਕਸਰ ਰੌਸ਼ਨੀ ਨਹੀਂ ਹੁੰਦੀ ਸੀ, ਨਾ ਤਾਂ ਬੱਤੀਆਂ ਦੀ, ਨਾ ਹੀ ਖੁਸ਼ੀ ਦੀ। ਉਹ ਰਾਤ ਨੂੰ ਅਕਸਰ ਆਪਣੇ ਬੱਚਿਆਂ ਨੂੰ ਗੱਲਾਂ ਸੁਣਾਉਂਦੀ ਹੋਈ ਸੋਚਦੀ ਰਹਿੰਦੀ ਸੀ ਕਿ ਕਦੇ ਉਹਨਾਂ ਦੀ ਜ਼ਿੰਦਗੀ ਵਿੱਚ ਵੀ ਖੁਸ਼ੀ ਦੀ ਲਹਿਰ ਆਵੇਗੀ। ਉਹ ਆਪਣੇ ਭੈਣ ਭਰਾਵਾਂ ਨੂੰ ਕਦੇ ਵੀ ਆਪਣੀਆਂ ਮੁਸੀਬਤਾਂ ਨਹੀਂ ਸੀ ਦੱਸਦੀ। ਉਹ ਡਰਦੀ ਸੀ ਕਿ ਕਿਤੇ ਉਹ ਬੋਝ ਨਾ ਸਮਝ ਲੈਣ। ਸਾਲ ਬੀਤਦੇ ਗਏ ਅਤੇ ਫਿਰ ਆ ਗਿਆ ਦੀਵਾਲੀ ਦਾ ਤਿਉਹਾਰ, ਰੌਸ਼ਨੀਆਂ ਅਤੇ ਖੁਸ਼ੀਆਂ ਦਾ ਤਿਉਹਾਰ। ਪਰ ਇਸ ਵਾਰ ਦੀ ਦੀਵਾਲੀ ਇੰਦਰ ਲਈ ਐਸੀ ਸੀ ਜੋ ਉਸ ਨੂੰ ਆਪਣੀ ਸਾਰੀ ਉਮਰ ਯਾਦ ਰਹਿਣ ਵਾਲੀ ਸੀ।
ਗੁਰਬਾਜ਼ ਅਤੇ ਉਸ ਦੀਆਂ ਦੋ ਭੈਣਾਂ ਨੇ ਗੁਪਤ ਮੀਟਿੰਗ ਕੀਤੀ। ਰਾਣੀ ਨੇ ਕਿਹਾ, "ਇੰਦਰ ਨੂੰ ਹਮੇਸ਼ਾ ਇਕੱਲੀ ਪੈ ਜਾਂਦੀ ਹੈ। ਇਸ ਵਾਰ ਅਸੀਂ ਉਸ ਨੂੰ ਸਰਪ੍ਰਾਈਜ਼ ਦੇਵਾਂਗੇ।" ਬੱਬੀ ਨੇ ਸਹਿਮਤੀ ਵਿੱਚ ਸਿਰ ਹਿਲਾਇਆ ਅਤੇ ਕਿਹਾ, "ਪਰ ਉਸ ਨੂੰ ਬੋਝ ਨਹੀਂ ਲੱਗਣਾ ਚਾਹੀਦਾ। ਅਸੀਂ ਆਪਣੇ ਨਾਲ ਸਭ ਕੁਝ ਲੈ ਕੇ ਜਾਵਾਂਗੇ।" ਗੁਰਬਾਜ਼ ਨੇ ਮੁਸਕਰਾ ਕੇ ਕਿਹਾ, "ਨਾ ਸਿਰਫ਼ ਖਾਣਾ-ਪੀਣਾ, ਅਸੀਂ ਉਸ ਨੂੰ ਇੱਕ ਵੱਡਾ ਤੋਹਫ਼ਾ ਵੀ ਦੇਵਾਂਗੇ ਜੋ ਉਸ ਦੀ ਜ਼ਿੰਦਗੀ ਬਦਲ ਦੇਵੇਗਾ।" ਦੀਵਾਲੀ ਤੋਂ ਇੱਕ ਦਿਨ ਪਹਿਲਾਂ ਗੁਰਬਾਜ਼ ਆਪਣੀ ਘਰਵਾਲੀ ਅਤੇ ਬੱਚਿਆਂ ਨਾਲ ਗੱਡੀ ਵਿੱਚ ਬੈਠਾ ਅਤੇ ਰਸਤੇ ਵਿੱਚ ਰੁਕ ਕੇ ਮਠਿਆਈਆਂ, ਭੁਜੀਆ, ਨਮਕੀਨ ਅਤੇ ਖਾਣ-ਪੀਣ ਦਾ ਸਾਰਾ ਸਮਾਨ ਖਰੀਦ ਲਿਆ। ਜਦ ਉਹ ਇੰਦਰ ਦੇ ਘਰ ਪਹੁੰਚੇ ਤਾਂ ਇੰਦਰ ਬਰਾਂਡੇ ਵਿੱਚ ਬੈਠੀ ਸਿਲਾਈ ਕਰ ਰਹੀ ਸੀ। ਉਸ ਨੂੰ ਵੇਖ ਕੇ ਗੁਰਬਾਜ਼ ਦੀਆਂ ਅੱਖਾਂ ਨਮ ਹੋ ਗਈਆਂ। ਉਸ ਦੇ ਚਿਹਰੇ 'ਤੇ ਥਕਾਵਟ ਅਤੇ ਚਿੰਤਾ ਦੀਆਂ ਲਕੀਰਾਂ ਸਾਫ਼ ਦਿਖਾਈ ਦੇ ਰਹੀਆਂ ਸਨ। ਇੰਦਰ ਉਹਨਾਂ ਨੂੰ ਵੇਖ ਕੇ ਚੌਂਕ ਗਈ ਅਤੇ ਕਿਹਾ, "ਭਰਾ ਜੀ, ਤੁਸੀਂ ਅਚਾਨਕ? ਸਭ ਠੀਕ ਤਾਂ ਹੈ ਨਾ?" ਗੁਰਬਾਜ਼ ਨੇ ਉਸ ਨੂੰ ਗਲੇ ਲਗਾਇਆ ਅਤੇ ਕਿਹਾ, "ਹਾਂ, ਇਸ ਵਾਰ ਦੀਵਾਲੀ ਤੇਰੇ ਨਾਲ ਮਨਾਵਾਂਗੇ। ਤੂੰ ਬੈਠ, ਤੇਰੀ ਭਾਬੀ ਸਭ ਕਰ ਲਵੇਗੀ।" ਥੋੜ੍ਹੀ ਦੇਰ ਬਾਅਦ ਰਾਣੀ ਅਤੇ ਬੱਬੀ ਵੀ ਆਪਣੇ ਪਰਿਵਾਰਾਂ ਨਾਲ ਆ ਗਈਆਂ। ਘਰ ਵਿੱਚ ਰੌਣਕ ਲੱਗ ਗਈ। ਬੱਚੇ ਖੇਡਣ ਲੱਗੇ ਤੇ ਸਾਰੇ ਇਕੱਠੇ ਬੈਠ ਕੇ ਚਾਹ ਪੀਣ ਲੱਗੇ। ਗੱਲਾਂ ਕਰਦੇ-ਕਰਦੇ ਉਹਨਾਂ ਨੇ ਬਚਪਨ ਦੀਆਂ ਯਾਦਾਂ ਤਾਜ਼ੀਆਂ ਕੀਤੀਆਂ, ਕਿਵੇਂ ਉਹ ਚਾਰੇ ਭੈਣ-ਭਰਾ ਇਕੱਠੇ ਖੇਡਦੇ ਸਨ ਅਤੇ ਕਿਵੇਂ ਇੰਦਰ ਹਮੇਸ਼ਾ ਸਭ ਨੂੰ ਹਸਾਉਂਦੀ ਰਹਿੰਦੀ ਸੀ। ਫਿਰ ਤਿੰਨਾਂ ਭੈਣਾਂ ਨੇ ਬੱਚਿਆਂ ਨੂੰ ਨਾਲ ਲੈ ਕੇ ਮਾਲ ਵੱਲ ਨਿਕਲ ਗਈਆਂ। ਉੱਥੇ ਉਹਨਾਂ ਨੇ ਸਭ ਲਈ ਨਵੇਂ ਕੱਪੜੇ ਖਰੀਦੇ। ਇੰਦਰ ਲਈ ਇੱਕ ਨਵਾਂ ਸੂਟ, ਹਰਪ੍ਰੀਤ ਲਈ ਸ਼ਰਟ ਅਤੇ ਪੈਂਟ, ਸਿਮਰਨ ਲਈ ਰੰਗੀਨ ਫਰਾਕ। ਨਾਲ ਹੀ ਇੰਦਰ ਦੇ ਘਰ ਲਈ ਕਰਿਆਨੇ ਦਾ ਸਮਾਨ, ਆਟਾ, ਚਾਵਲ, ਤੇਲ ਅਤੇ ਹੋਰ ਜ਼ਰੂਰੀ ਚੀਜ਼ਾਂ ਭਰ-ਭਰ ਕੇ ਲਿਆਂਦੀਆਂ। ਰਾਣੀ ਨੇ ਗੁਪਤ ਤੌਰ 'ਤੇ ਇੱਕ ਨਵੀਂ ਸਿਲਾਈ ਮਸ਼ੀਨ ਵੀ ਖਰੀਦ ਲਈ, ਜੋ ਵੱਧ ਐਡਵਾਂਸ ਸੀ ਅਤੇ ਇੰਦਰ ਨੂੰ ਵਧੇਰੇ ਕੰਮ ਕਰਨ ਵਿੱਚ ਮਦਦ ਕਰੇਗੀ। ਸ਼ਾਮ ਹੋਈ ਤਾਂ ਇੰਦਰ ਦੇ ਘਰ ਦਾ ਸਾਰਾ ਰੂਪ ਬਦਲ ਗਿਆ ਸੀ। ਨਵੇਂ ਪਰਦੇ ਲੱਗ ਗਏ, ਖਟੋਲੇ 'ਤੇ ਨਵੀਆਂ ਚਾਦਰਾਂ ਵਿਛ ਗਈਆਂ, ਦਰਵਾਜ਼ਿਆਂ 'ਤੇ ਰੰਗੀਨ ਮੈਟ ਪੈ ਗਏ। ਬੱਚੇ ਨਵੇਂ ਕੱਪੜਿਆਂ ਵਿੱਚ ਘੁੰਮ ਰਹੇ ਸਨ ਅਤੇ ਘਰ ਵਿੱਚ ਪਹਿਲੀ ਵਾਰ ਇੰਨੀ ਰੋਸ਼ਨੀ ਅਤੇ ਖੁਸ਼ੀ ਨਜ਼ਰ ਆ ਰਹੀ ਸੀ। ਨਾ ਜਾਣੇ ਕਿੰਨੇ ਸਾਲਾਂ ਬਾਅਦ ਇੰਦਰ ਦੀ ਰਸੋਈ ਦਾ ਭੰਡਾਰ ਭਰਪੂਰ ਹੋਇਆ ਸੀ। ਫਰਿੱਜ ਵਿੱਚ ਮਠਿਆਈਆਂ, ਅਲਮਾਰੀ ਵਿੱਚ ਨਮਕੀਨ ਅਤੇ ਫਲ। ਹੌਲੀ-ਹੌਲੀ ਇੰਦਰ ਦੇ ਚਿਹਰੇ 'ਤੇ ਇੱਕ ਅਲੱਗ ਚਮਕ ਆ ਗਈ ਸੀ। ਉਹ ਮੁਸਕਰਾ ਰਹੀ ਸੀ, ਪਰ ਅੰਦਰੋਂ ਅਜੇ ਵੀ ਸੋਚ ਰਹੀ ਸੀ ਕਿ ਇਹ ਸਭ ਸੁਪਨਾ ਤਾਂ ਨਹੀਂ। ਉਸਨੇ ਗੁਰਬਾਜ਼ ਨੂੰ ਕਿਹਾ, "ਭਰਾ ਜੀ, ਤੁਸੀਂ ਸਭ ਨੇ ਮੇਰੇ ਲਈ ਇੰਨਾ ਕੁਝ ਕੀਤਾ, ਮੈਂ ਕੀ ਕਰਾਂ?"
ਰਾਤ ਨੂੰ ਸਾਰੇ ਇੱਕ ਵੱਡੇ ਹੋਟਲ ਵਿੱਚ ਗਏ ਅਤੇ ਇਕੱਠੇ ਡਿਨਰ ਕੀਤਾ। ਖਾਣੇ ਤੋਂ ਬਾਅਦ ਸਾਰੇ ਵਾਪਸ ਘਰ ਆਏ ਅਤੇ ਇੱਕ ਵੱਡੇ ਕਮਰੇ ਵਿੱਚ ਗੱਦੇ ਵਿਛਾ ਕੇ ਲੇਟ ਗਏ। ਸੌਣ ਤੋਂ ਪਹਿਲਾਂ ਗੱਲਾਂ ਕਰਦੇ-ਕਰਦੇ ਉਹਨਾਂ ਨੇ ਬਚਪਨ ਦੇ ਕਿੱਸੇ ਸੁਣਾਏ, ਕਿਵੇਂ ਇੰਦਰ ਬਚਪਨ ਵਿੱਚ ਸਭ ਨੂੰ ਡਰਾਉਂਦੀ ਸੀ ਅਤੇ ਕਿਵੇਂ ਗੁਰਬਾਜ਼ ਉਹਨਾਂ ਨੂੰ ਬਚਾਉਂਦਾ ਸੀ। ਗੁਰਬਾਜ਼ ਨੇ ਇੰਦਰ ਨੂੰ ਕਿਹਾ, "ਸਵੇਰੇ ਦੀਵਾਲੀ ਵਾਲੇ ਦਿਨ ਲਈ ਅਸੀਂ ਤੇਰੇ ਲਈ ਇੱਕ ਵੱਡਾ ਸਰਪ੍ਰਾਈਜ਼ ਰੱਖਿਆ ਹੈ।" ਇੰਦਰ ਖੁਸ਼ੀ ਦੇ ਹੰਝੂ ਪੂੰਝਦੀ ਹੋਈ ਸੌਂ ਗਈ, ਪਰ ਉਸ ਦੇ ਮਨ ਵਿੱਚ ਇੱਕ ਅਣਜਾਣ ਡਰ ਵੀ ਸੀ ਕਿ ਕੀ ਇਹ ਖੁਸ਼ੀ ਹਮੇਸ਼ਾ ਰਹੇਗੀ? ਸਵੇਰੇ ਦੀਵਾਲੀ ਦਾ ਦਿਨ ਚੜ੍ਹਿਆ। ਸਾਰਾ ਪਰਿਵਾਰ ਗੱਡੀ ਵਿੱਚ ਬੈਠਾ ਅਤੇ ਇੱਕ ਬਾਜ਼ਾਰ ਵਿੱਚ ਜਾ ਰੁਕਿਆ। ਗੁਰਬਾਜ਼ ਨੇ ਇੰਦਰ ਨੂੰ ਇੱਕ ਚਾਬੀ ਦਿੱਤੀ ਅਤੇ ਕਿਹਾ, "ਭੈਣ, ਇਹ ਤੇਰੇ ਲਈ ਹੈ।" ਉਸ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਫਿਰ ਗੁਰਬਾਜ਼ ਨੇ ਹਰਪ੍ਰੀਤ ਨੂੰ ਕਿਹਾ, "ਜਿੰਦਰਾ ਖੋਲ੍ਹ ਕੇ ਵੇਖ।" ਜਦ ਪੁੱਤਰ ਨੇ ਸ਼ਟਰ ਖੋਲ੍ਹਿਆ ਤਾਂ ਅੰਦਰ ਇੱਕ ਨਵੀਂ ਮੋਬਾਈਲ ਦੀ ਦੁਕਾਨ ਤਿਆਰ ਸੀ। ਸਾਰਾ ਸਮਾਨ ਰੱਖਿਆ ਹੋਇਆ। ਸਾਰੇ ਪਰਿਵਾਰ ਨੇ ਇਕੱਠੇ ਤਾੜੀਆਂ ਵਜਾ ਕੇ ਕਿਹਾ, "ਇਹ ਦੁਕਾਨ ਅਸੀਂ ਤੇਰੇ ਪੁੱਤਰ ਲਈ ਖਰੀਦੀ ਹੈ। ਹੁਣ ਹਰਪ੍ਰੀਤ ਆਪਣਾ ਬੌਸ ਬਣੇਗਾ।" ਇੰਦਰ ਦੇ ਪੈਰ ਜ਼ਮੀਨ 'ਤੇ ਨਹੀਂ ਲੱਗ ਰਹੇ ਸਨ। ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ ਅਤੇ ਉਹ ਬੋਲੀ, "ਰੱਬ ਨੇ ਮੇਰੀ ਸੁਣ ਲਈ। ਇਹ ਕਹਾਣੀ ਨਹੀਂ, ਇੱਕ ਸੱਚੀ ਹੱਡਬੀਤੀ ਹੈ ਜੋ ਮੇਰੇ ਦੋਸਤ ਨਾਲ ਪਿਛਲੇ ਸਾਲ ਹੋਈ ਸੀ। ਇਸ ਦੀਵਾਲੀ ਨੇ ਸਾਨੂੰ ਵੱਡਾ ਸਬਕ ਦਿੱਤਾ। ਅਸੀਂ ਦਾਨ ਤਾਂ ਬਹੁਤ ਕਰਦੇ ਹਾਂ, ਪਰ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਵਿੱਚ ਕਿਸੇ ਮੁਹਤਾਜ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਜੇ ਅਸੀਂ ਜੋ ਵੰਡਦੇ ਹਾਂ, ਰੱਬ ਸਾਨੂੰ ਉਸ ਦਾ 10 ਗੁਣਾ ਵਾਪਸ ਕਰਦਾ ਹੈ। ਅਤੇ ਇੱਕ ਹੋਰ ਗੱਲ, ਜ਼ਿੰਦਗੀ ਵਿੱਚ ਉਮੀਦ ਕਦੇ ਨਾ ਛੱਡੋ, ਕਿਉਂਕਿ ਅਚਾਨਕ ਆਈ ਖੁਸ਼ੀ ਸਭ ਕੁਝ ਬਦਲ ਦਿੰਦੀ ਹੈ।" ਇਹ ਸਾਰੀ ਕਹਾਣੀ ਮੀਤ ਅੰਮ੍ਰਿਤਸਰ ਦੀ ਕਲਮ ਦੁਆਰਾ ਲਿਖੀ ਗਈ ਹੈ ਜੀ। ਬਹੁਤ ਸੋਹਣੀ ਕਹਾਣੀ ਆ, ਅਖੀਰ ਤੱਕ ਜ਼ਰੂਰ ਸੁਣਨਾ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਰਹਾਂਗੇ ਜੀ ਉੱਘੇ ਕਹਾਣੀਕਾਰਾਂ ਦੀਆਂ kahaniyan ਲੈ ਕੇ। ਸਤਿ ਸ਼੍ਰੀ ਅਕਾਲ।